ਮੈਂ ਸਭ ਤੋਂ ਪਹਿਲੇ ਰਾਜਵੀਰ ਬੱਬਰ ਜੀ ਦਾ, ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ ਬੱਬਰ ਸਾਹਿਬ, ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਅੱਜ ਵਾਰਡ ਨੰਬਰ 21 'ਚ ਲੋਕਾਂ ਨੂੰ ਮਿਲਾਇਆ। ਮੇਰੇ ਨਾਲ ਬਬਲੀ ਜੀ ਨੇ, ਸਾਡੇ ਡਿਸਟ੍ਰਿਕਟ ਕਾਂਗਰਸ ਪਠਾਨਕੋਟ ਦੇ ਵਰਕਿੰਗ ਪ੍ਰੈਜ਼ੀਡੈਂਟ, ਐਮਸੀ ਸਾਹਿਬ, ਮਹਾਜਨ ਸਾਹਿਬ, ਪ੍ਰਿੰਸ ਜੀ ਮੇਰੇ ਨਾਲ ਨੇ, ਹਾਂ, ਅਸ਼ਵਨੀ ਬੱਬਰ ਜੀ ਨਾਲ ਨੇ। ਤੇ ਇੰਨਾ ਮਿਲ ਕੇ ਮੈਨੂੰ ਇੱਕ ਚੀਜ਼ ਸਮਝ ਲੱਗੀ ਹੈ, ਲੇਡੀਜ਼ ਨੂੰ ਮਿਲ ਕੇ ਇੱਕ ਚੀਜ਼ ਸਮਝ ਲੱਗੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਝੂਠੇ ਵਾਅਦੇ ਨੇ, ਜਿਸ ਕਰਕੇ ਉਹਨਾਂ ਨੇ ਝੂਠ ਬੋਲ ਕੇ, ਚਾਹੇ ਕਰਪਸ਼ਨ ਖਤਮ ਕਰਨ ਦੇ ਵਾਅਦੇ ਨੇ, ਚਾਹੇ 1000 ਰੁਪਏ ਦੇਣ ਦੇ ਵਾਅਦੇ ਨੇ, ਉਹ ਕਰਕੇ ਆਪਣੀ ਸਰਕਾਰ ਬਣਾਈ ਹੈ। ਲੋਕੀ ਉਹਨਾਂ ਤੋਂ ਬੜੇ ਪਰੇਸ਼ਾਨ ਨੇ। ਰੇਤ ਬਜਰੀ ਤੋਂ ਲੈ ਕੇ ਰਜਿਸਟਰੀਆਂ ਦੇ ਜਿਹੜੀ ਇਸ਼ੂ ਹੈ, ਰੀਅਲ ਅਸਟੇਟ ਇੰਡਸਟਰੀ ਸਫਰ ਕਰ ਰਹੀ ਹੈ, ਇਹ ਸਾਰੀ ਚੀਜ਼ਾਂ ਲੋਕਾਂ ਦੇਖ ਰਹੇ ਨੇ। ਬਿਜਲੀ ਲੋਕਾਂ ਨੂੰ ਮਿਲ ਨਹੀਂ ਰਹੀ ਔਰ ਕੰਮ ਲੋਕਾਂ ਦੇ ਹੋ ਨਹੀਂ ਰਹੇ ਔਰ ਪਠਾਨਕੋਟ ਵਿੱਚ 2.25 ਸਾਲ 'ਚ ਕੋਈ ਡਿਵੈਲਪਮੈਂਟ ਦਾ ਪੈਸਾ ਨਹੀਂ ਦਿੱਤਾ, ਇਹ ਲੋਕੀ ਸਮਝ ਗਏ ਨੇ। ਦੂਜੀ ਗੱਲ ਜਿਹੜੀ ਲੋਕਾਂ ਨੂੰ ਮਿਲ ਕੇ ਸਮਝ ਆਈ ਹੈ, ਮਹਿੰਗਾਈ ਦੀ ਬਹੁਤ ਮਾਰ ਹੈ, ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ, ਬੇਰੋਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ ਹੈ। ਉਹ ਵੀ ਜਿਹੜੀ ਬੀਜੇਪੀ ਦੀ 10 ਸਾਲ ਦੀ ਨਾਕਾਮੀ ਹੈ, ਉਹ ਆਪੇ ਮੇਰੀ ਭੈਣਾਂ ਮੈਨੂੰ ਦੱਸ ਕੇ ਗਈਆਂ। ਤੇ ਮੈਨੂੰ ਲੱਗਦਾ ਕਿ ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਔਰ ਜਿਹੜੀ ਪੰਜ ਨਿਆਏ ਸਾਡੀ ਕਾਂਗਰਸ ਪਾਰਟੀ ਲੈ ਕੇ ਆ ਰਹੀ ਹੈ, ਜਿਹੜੀ ਇੱਕ ਹਰ ਘਰ ਦੀ ਔਰਤ ਨੂੰ 1 ਲੱਖ ਰੁਪਇਆ ਅਸੀਂ ਦੇਣਾ ਹੈ, ਹਰ ਯੂਥ ਨੂੰ ਜਿਹਨੇ ਗ੍ਰੈਜੂਏਸ਼ਨ ਕਰਨਗੇ ਉਹਨਾਂ ਨੂੰ 1 ਲੱਖ ਰੁਪਏ ਦੀ ਸਾਲ ਦੀ ਸਪੋਰਟ ਦੇਣੀ ਹੈ, ਉਹ ਲੋਕੀ ਉਸ ਸਕੀਮਾਂ ਤੋਂ ਬੜੇ ਖੁਸ਼ ਨੇ। ਐਮਐਸਪੀ ਦੀ ਜਿਹੜੀ ਕਿਸਾਨ ਦੀ ਸਕੀਮ ਹੈ, ਉਹ ਤੋਂ ਲੋਕ ਬੜੇ ਖੁਸ਼ ਨੇ। ਮੈਨੂੰ ਲੱਗਦਾ ਹੈ ਸਾਰੀ ਚੀਜ਼ਾਂ ਦੇਖਦੇ ਹੋਏ, ਡਰੱਗਸ ਜਿਸ ਤਰੀਕੇ ਨਾਲ ਬੁਰੀ ਤਰ੍ਹਾਂ ਫੈਲੀ ਦੀ ਹੈ ਪੰਜਾਬ 'ਚ, ਲਾਅ ਐਂਡ ਆਰਡਰ ਦੀ ਇੰਨੀ ਗੰਦੀ ਸਿਚੁਏਸ਼ਨ ਹੋਈ ਦੀ ਹੈ, ਐਨਾਰਕੀ ਫੈਲੀ ਦੀ ਹੈ, ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਲੋਕੀ ਬੀਜੇਪੀ ਨੂੰ ਤੇ ਆਮ ਆਦਮੀ ਪਾਰਟੀ ਨੂੰ ਕੰਪਲੀਟਲੀ ਰਿਜੈਕਟ ਕਰ ਚੁੱਕੇ ਨੇ ਤੇ ਕਾਂਗਰਸ ਪਾਰਟੀ ਨੂੰ ਵਾਪਸ ਵੋਟ ਕਰਕੇ ਆਪਣੇ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਕਰਨਗੇ ਤੇ ਸਪੈਸ਼ਲੀ ਪਠਾਨਕੋਟ ਨੂੰ ਫਿਰ ਵਿਕਾਸ ਦੀ ਰਾਹ ਤੇ ਲੈ ਕੇ ਆਉਣਗੇ।
ਸਰ, ਮੈਂ ਪਹਿਲਾਂ ਅਮਿਤ ਵਿਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸਾਡੇ ਵਾਰਡ 'ਚ ਸਾਡੇ ਕਹਿਣ ਤੇ ਆਏ ਔਰ ਸਾਰੇ ਸਰੋਤਿਆਂ ਨੂੰ ਉਹਨਾਂ ਨੇ ਸੈਟਿਸਫਾਈ ਕੀਤਾ, ਉਹਨਾਂ ਦੀ ਹਰ ਗੱਲ ਦਾ ਪ੍ਰੋਪਰਲੀ ਉਹਨਾਂ ਨੇ ਜਵਾਬ ਦਿੱਤਾ। ਔਰ ਮੈਂ ਇੱਕ ਯੂਥ ਨੂੰ ਇੱਕੋ ਗੱਲ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਦੇ ਯੂਥ ਨੂੰ ਇੱਕ ਪੜ੍ਹੇ ਲਿਖੇ ਲੀਡਰ ਦੀ ਜ਼ਰੂਰਤ ਹੈ, ਕਿਉਂਕਿ ਜੋ ਪੜ੍ਹਿਆ ਲਿਖਿਆ ਲੀਡਰ ਹੀ ਸਾਡੇ ਵਰਗੇ ਯੂਥ ਦੀ ਪ੍ਰੋਬਲਮ ਨੂੰ ਸਮਝ ਸਕਦਾ ਹੈ। ਹੁਣ ਤੁਸੀਂ ਆਪਾਂ ਗੱਲ ਕਰੀਏ ਵਿਕਾਸ ਦੀ, ਉਹ ਵਿਕਾਸ ਸਾਨੂੰ ਅਮਿਤ ਜੀ ਦੇ ਟਾਈਮ ਤੇ ਸਾਨੂੰ ਸ਼ਰੇਆਮ ਦਿਖ ਰਿਹਾ ਹੈ। ਉਹਨਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ। ਉਹਨਾਂ ਨੇ ਉਹ ਚੀਜ਼ ਕਰਕੇ ਦਿਖਾਈ ਹੈ। ਉਹਨਾਂ ਨੇ ਕਿਹਾ ਨਹੀਂ, ਉਹਨਾਂ ਨੇ ਕਰਕੇ ਦਿਖਾਇਆ। ਕਿਉਂਕਿ ਇੱਕ ਜਿਹੜਾ ਐਜੂਕੇਟਿਡ ਪਰਸਨ ਹੁੰਦਾ ਹੈ, ਉਹ ਇੱਕ ਸੋਚ ਲੈ ਕੇ ਆਉਂਦਾ ਹੈ ਤੇ ਜਿਹੜੇ ਬਾਕੀ ਪਾਰਟੀਆਂ ਉਹ ਸਿਰਫ ਸੋਚਦੀਆਂ, ਕਰਦੀਆਂ ਨਹੀਂ। ਲੇਕਿਨ ਅਮਿਤ ਵਿਜ ਜੀ ਨੇ ਸੋਚਿਆ, ਉਸ ਚੀਜ਼ ਤੇ ਪਲਾਨਿੰਗ ਕਰੀ, ਫਿਰ ਐਕਸ਼ਨ ਲਿੱਤਾ ਔਰ ਸਾਰਿਆਂ ਨਾਲੋਂ ਵੱਡਾ ਰਿਜ਼ਲਟ ਸਾਡੇ ਪਿਛਲੇ ਬੈਕ ਸਾਈਡ ਤੇ ਲਾਈਨ ਦਾ ਤੁਸੀਂ ਦੇਖ ਸਕਦੇ ਹੋ।
ਤੇ ਹੁਣ ਕਿਵੇਂ ਸਾਥ ਦੋਗੇ ਤੁਸੀਂ ਸੁਖਜਿੰਦਰ ਰੰਧਾਵਾ ਨੂੰ? ਕਿੰਨੀਆਂ ਕੁ ਵੋਟਾਂ ਨਾਲ ਜਿਤਾਓਗੇ ਇਸ ਵਾਰਡ 'ਚ?
ਆਪਾਂ ਖੁੱਲ੍ਹ ਕੇ ਸਾਥ ਦੇਵਾਂਗੇ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਨਾਲ ਹੋ ਕੇ ਇਹਨਾਂ ਨੂੰ ਸੁਖ ਰੰਧਾਵਾ ਜੀ ਨੂੰ ਆਪਾਂ ਉਮੀਦਵਾਰ ਬਣਾਵਾਂਗੇ।
ਮੈਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ ਤੇ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਕਿ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਵਾਰਡ ਨੰਬਰ 21 ਦੇ ਵਿੱਚ ਆਏ। ਲੋਕਾਂ ਦੀਆਂ ਇਹਨਾਂ ਨੇ ਜਿੰਨੀਆਂ ਸਮੱਸਿਆਵਾਂ ਸੁਣੀਆਂ ਔਰ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਦਾ ਪੂਰਨ ਤੌਰ ਤੇ ਹੱਲ ਕੀਤਾ ਜਾਏਗਾ। ਪਿਛਲੇ ਸਮੇਂ ਦੇ ਵਿੱਚ ਵੀ ਜਿੱਦਾਂ ਤੁਸੀਂ ਦੇਖਿਆ ਕਿ ਰੇਲਵੇ ਲਾਈਨ ਦਾ ਜਿਹੜਾ ਕਚਰਾ ਸੀਗਾ ਇਤਨੇ ਪੁਰਾਣੇ ਸਮੇਂ ਦਾ, ਜਿਹੜਾ ਕਿ ਇਹਨਾਂ ਨੇ ਆਪਣੇ ਹੱਥਾਂ ਦੇ ਨਾਲ ਟਾਈਲਾਂ ਲਗਾ ਲਗਾ ਕੇ ਔਰ ਅਸੀਂ ਸਾਰੀ ਟੀਮ ਦੇ ਨਾਲ ਮਿਲ ਕੇ ਅਸੀਂ ਉਹ ਕੰਮ ਕੀਤਾ। ਔਰ ਬਾਕੀ ਵੀ ਕਈ ਤਰ੍ਹਾਂ ਦੇ ਜਿਹੜੇ ਕੰਮ ਹੈ ਲੋਕਾਂ ਦੇ, ਲੋਕ ਵਿਕਾਸ ਦੇ ਕੰਮ ਉਹਨਾਂ ਨੇ ਕੀਤੇ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਅਸੀਂ ਲੋਕੀ ਮਿਲ ਕੇ ਜਿਤਾਵਾਂਗੇ ਰੰਧਾਵਾ ਸਾਹਿਬ ਨੂੰ ਔਰ ਵਧੀਆ ਤਰੀਕੇ, ਵਧੀਆ ਲੀਡ ਦੇ ਨਾਲ ਜਿਤਾਵਾਂਗੇ। ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਂਗਰਸ ਦਾ ਉਹ ਸੈਂਟਰ ਦੇ ਵਿੱਚ ਵੀ ਆਪਣੀ ਸਰਕਾਰ ਬਣਾਏਗੀ ਔਰ ਵਧੀਆ ਤਰੀਕੇ ਦੇ ਨਾਲ ਅਸੀਂ ਲੋਕ ਵਿਕਾਸ ਦੇ ਜਿਹੜੇ ਕੰਮ ਕਰਾਂਗੇ।